ਸਤਿ ਸ਼੍ਰੀ ਅਕਾਲ ਦੋਸਤੋ। ਬੂਟਿਆਂ ਦੇ ਲਾਉਣ ਤੋਂ ਬਾਅਦ ਉਸ ਦੀ ਸੇਵਾ ਸੰਭਾਲ ਲਈ ਪਾਣੀ ਦੀ ਲਗਾਤਾਰ ਸੇਵਾ ਸਾਡਾ ਛੋਟਾ ਜਿਹਾ ਗਰੁੱਪ ਕਰ ਰਿਹਾ ਵਾਰ-ਵਾਰ। ਇਹ ਕੋਈ ਨਾਮ ਲਈ ਨਹੀਂ, ਨਾ ਅਸੀਂ ਕੋਈ ਫੇਮਸ ਹੋਣ ਵਾਸਤੇ, ਸਿਰਫ ਇੱਕ ਮਨ 'ਚ ਇਹਨਾਂ ਬੰਦਿਆਂ ਦਾ ਉੱਦਮ ਹੈਗਾ, ਇੱਕ ਸੋਚ ਹੈਗੀ ਆ, ਸੋਚ ਦੇ ਤਹਿਤ ਵੀ ਵਾਤਾਵਰਨ ਬਚਾਉਣਾ ਹੈ ਤੇ ਸੜਕਾਂ ਹਰੀਆਂ ਭਰੀਆਂ ਕਰਨੀਆਂ ਨੇ। ਇਸ ਦੇ ਤਹਿਤ ਇਹ ਜੋ ਬੂਟੇ ਲਾਏ ਨੇ, ਉਹਨਾਂ ਨੂੰ ਸਾਂਭ ਸੰਭਾਲ ਕਰ ਰਹੇ ਹਾਂ। ਇਹ ਸਾਰੀ ਸੜਕ ਤੇ ਲਗਾਏ ਸੀ। ਫਿਰ ਤੋਂ ਕਹਿ ਰਹੇ ਹਾਂ, ਨਾ ਕੋਈ ਫੇਮਸ ਚਾਹੀਦਾ, ਨਾ ਕੋਈ ਨਾਮ ਚਾਹੀਦਾ, ਬਸ ਸਾਡਾ ਸਾਥ ਚਾਹੀਦਾ ਵੀ ਇਹ ਵੀਡੀਓ ਵੇਖ ਕੇ ਤੁਹਾਨੂੰ ਚੰਗਾ ਲੱਗੇ ਤੇ ਤੁਸੀਂ ਵੀ ਇਹ ਉਪਰਾਲਾ ਕਰੋ, ਆਪਣੇ ਪਿੰਡ ਪਿੰਡ, ਸ਼ਹਿਰ ਸ਼ਹਿਰ, ਘਰ ਘਰ, ਹਰ ਵਿਅਕਤੀ ਘੱਟੋ ਘੱਟ ਇੱਕ ਦਰਖਤ ਜ਼ਰੂਰ ਲਗਾਵੇ। ਧੰਨਵਾਦ ਜੀ।